ਇਹ ਹਜ਼ਾਰ ਹਜ਼ਾਰ ਰੁਪਿਆ ਦੇਵਾਂਗੇ ਮੈਂ ਆਪਦੀਆਂ ਭੈਣਾਂ ਨੂੰ ਪੁੱਛਣਾ ਚਾਹਣਾ ਹੈ ਕਿ ਤੁਹਾਨੂੰ ਹਜ਼ਾਰ ਰੁਪਿਆ ਮਿਲਿਆ ਹੋ ਮਿਲਿਆ ਭੈਣੇ ਹਜ਼ਾਰ ਰੁਪਿਆ ਆਇਆ ਕਿਸੇ ਨੂੰ ਤੇ ਆਸ ਵੀ ਨਾ ਰੱਖਿਓ ਤੁਹਾਡੇ ਕੋਲੇ ਫੇਰ ਅੱਜ ਵੋਟਾਂ ਲੈਣ ਆਉਣਗੇ 25 ਮਹੀਨੇ ਹੋ ਗਏ ਆ ਲੇਕਿਨ ਇਹ ਰੁਪਿਆ ਨਹੀਂ ਆਇਆ ਉਹਨਾਂ ਦੀਆਂ ਗੱਲਾਂ ਚੁਣਾ ਆ ਜੋ ਔਰ ਖਾਸ ਕਰਕੇ نے بزرگانوئی لارا لایا سا کہ ابھی پینشن آ جڑی پندرہ سو کو پچی سو کریں گے وہ بھی نہیں دتی گی اور جہاں اسکیم باپو بادل ویل شروع ہوئی سن جن کہ شگن سکیم آٹا دال کی سکیم وہ بھی لگ پا کے بند کری بیٹھے ہیں اور میں گرمی بہت زیادہ ہے میں دنواد بھی کرتا میں زیادہ سمانی نہیں گا ਜਿਹੜੇ ਫਗੋਰ ਸ਼ਹਿਰ ਦੇ ਵਾਸੀ ਐ ਮੈਂ ਉਹਨਾਂ ਦਾ ਸ਼ਹਿਰ ਵਾਲਿਆਂ ਦਾ ਵੀ ਧੰਨਵਾਦ ਕਰਦਾ ਐ ਤੇ ਪਿੰਡਾਂ ਵਾਲਿਆਂ ਦਾ ਵੀ ਧੰਨਵਾਦ ਕਰਦਾ ਐ ਕਿ ਤੁਸੀਂ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੂੰ ਇੱਥੋਂ ਤਿੰਨ ਵਾਰ ਮੈਬਰ ਪਾਰਲੀਮੈਂਟ ਬਣਾ ਕੇ ਭੇਜਿਆ ਅੱਜ ਉਥੇ ਆਸ ਉਮੀਦ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਇਆ ਔਰ ਮੈਂ ਆਸ ਕਰਦਾ ਐ ਕਿ ਜਿਸ ਤਰ੍ਹਾਂ ਤੁਸੀਂ ਸਰਦਾਰ ਜੋਰਾ ਸਿੰਘ ਮਾਨ ਨੂੰ ਇੱਥੋਂ ਜਿਤਾ ਕੇ ਭੇਜਦੇ ਰਹੇ ਹੋ ਮੈਂ ਵੀ ਕਿਸੇ ਗੱਲੋਂ ਪਰੇਸ਼ਾਨੀ ਹਟਦਾ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਾ ਹੋਇਆ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ ਤੁਹਾਡੇ ਹਰ ਦੁੱਖ ਸੁਖ ਸਹਿਣਾਂਗਾ ਅੱਗੇ ਵੀ ਮੈਂ ਫਗੋਰ ਵਾਲਿਆਂ ਨੂੰ ਹੰਪੀ ਸਾਹਿਬ ਨੇ ਆਂਛ ਨਹੀਂ ਔਰ ਦਿੱਤੀ ਤੁਹਾਡੇ ਨਾਲ ਵਾਦਾ ਰਿਆਂ ਤੁਹਾਡੇ ਨਾਲ ਤੁਹਾਡੀ ਪਿੱਛੇ ਖੜੂੰਗਾ ਜਦੋਂ ਵੀ ਆਵਾਜ਼ ਮਾਰੋਗੇ ਅੱਧੀ ਰਾਤ ਬਾਜ਼ ਮਾਰੋ ਦੇਣੇ ਬਾਜ਼ ਮਾਰੋ ਬੋ ਵੀ ਮਾਨ ਤੁਹਾਡੀ ਸੇਵਾ ਚ 24 ਘੰਟੇ ਹਾਜ਼ਰ ਹੋਊਗਾ ਔਰ ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ ਵੀਰੋ ਕਾਂਗਰਸ ਦਾ ਤੇ ਇਥੇ ਨਮਨਸ਼ਾਣੀ ਖਤਮ ਹੋ ਗਿਆ ਹੋਰ ਦੇ ਵਿੱਚ ਮੈਨੂੰ ਤਾਂ ਕਾਂਗਰਸ ਕਿਸੇ ਪਾਸੇ ਦੇਖਦੀ ਨਹੀਂ ਕਿਉਂਕਿ ਕਾਂਗਰਸ ਸਾਰੀ ਭਾਜਪਾ ਵਿੱਚ ਮਰ ਚੁੱਕੀ ਹੈ ਔਰ ਮੈਂ ਖੀਚ ਬੇਨਤੀ ਕਰਦਾ ਮੇਰਾ ਪਰਿਵਾਰ ਹਪੂਰ ਹਲਕੇ ਨੋ ਹੈ ਪਾਰਲੀਮੈਂਟ ਦੇ ਵਿੱਚ ਉਧਾਨਤ ਬਾਲ ਕੇ ਲੇਕਿਨ ਮੇਰਾ ਖਾਸ ਪਿਆਰਾ ਹਪੂਰ ਚ ਮੈਂ ਦੁਬਾਰਾ ਫੇਰ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਦੇ ਬੱਚੇ ਤੇ ਆਪਦੇ ਭਰਾ ਦੇ ਸਿਰ ਤੇ ਮੇਰ ਪਰ ਹੱਥ ਕਿਉਂ ਔਰ ਮੈਂ ਇਹ ਇਹਸਾਨ ਤੁਹਾਡਾ ਜ਼ਿੰਦਗੀ ਪਰ ਨਹੀਂ ਪਹੁੰਚਾਦਾ ਮੇਰੀਆਂ ਆਉਣ ਵਾਲੀਆਂ ਪੀੜੀਆਂ ਵੀ ਤੁਹਾਡਾ ਇਹ ਇਹਸਾਨ ਜ਼ਿੰਦਗੀ ਪਰ ਦੇ ਨਹੀਂ ਸਕਣਗੀਆਂ ਮੈਂ ਜ਼ਿਆਦਾ ਸਮਝ ਨਹੀਂ ਲਾਉਣਾ ਇਸ ਲਈ ਮੈਂ ਬੇਨਤੀ ਕਰਦਾ ਹਾਜ਼ਰੀ ਮੇਰੀ ਕਬੂਲ ਕਰਿਓ ਹਲਕਾ ਬਹੁਤ ਲੰਬਾ ਹੈ ਇਸ ਲਈ ਹੋ ਸਕੇ ਮੈਂ ਤੋ ਕਈ ਜਗ੍ਹਾ ਕਈ ਵਾਰ ਆਜਾ ਜਾਵੇ ਮੈਂ ਬੇਨਤੀ ਕਰਦਾ ਕਿ ਤੁਸੀਂ ਆਪ ਆ ਇਲੈਕਸ਼ਨ ਬੋਦੀ ਮਾਨ ਬਣ ਕੇ ਲੜਨਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਕੇ ਲੜਨਾ ਹੈ ਆਹੀ ਬੇਨਤੀ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਤੱਕੜੀ ਦਾ ਜਰੂਰ ਖਿਆਲ ਰੱਖਿਓ ਤੱਕੜੀ ਦਾ ਬਟਨ ਦਬਾ ਕੇ ਦਾਸ ਨੂੰ ਕਾਮਯਾਬ ਕਰਿਓ ਇਨੀਆਂ ਬੇਨਤੀਆਂ ਕਰਦਾ ਹਾਂ ਤੁਹਾਡੇ ਤੋਂ ਮਾਫੀ ਚਾਹਾਂਗਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਬਹੁਤ ਬਹੁਤ ਧੰਨਵਾਦ ਬੋਬੀ ਜੀ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਬੋਲਣ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਸਮੁੱਚੀ ਸਰੋਬਣੀ ਅਕਾਲੀ ਦਲ ਦੀ ਅਬੋਰ ਦੀ ਲੀਡਰਸ਼ਿਪ ਰਵਿੰਦਰ ਹੈ ਜੀ ਸੋ We ਨਾਂ ਲੈ ਲਾ ਕੇ ਨਸ਼ਾ ਵੇਚਿ ਨਾਣੇ ਤੋਂ ਅੱਖਰਾਂ ਨੂੰ ਕਿਹਾ ਕੋਸ਼ ਨੂੰ ਕਿਹਾ ਇਹਨਾਂ ਨੂੰ ਪੜ੍ਹਨਾ ਨਹੀਂ ਦਾਰ

ਬਿਜਲੀ ਦੇ ਕਟ ਲੱਗਦੇ ਆ ਅਕਾਲੀ ਸਰਕਾਰ ਦੇ ਅੰਦਰ ਅਸੀਂ ਸਰਪਲਸ ਕਰ سال. ہر گریب آٹا لال ملتا سی. دو سو بجلی کے معاپ سے ایسی پروارش لڑکیاں پڑھتی سے دسویں دکھتے سائیکل دے, سی. سی, سی. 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 دے سی کوئی قسم کی فیم نہیں جی کسان ہے تھی جانتے ہو جنیا سہولت ਭਾਵੇਂ ਤੁਹਾਡੇ ਟਿਊਨਲ ਕਨੈਕਸ਼ਨ ਹੈ ਭਾਵੇਂ ਕੱਸੀਆਂ ਹਨ ਸਾਰੀਆਂ ਹੀ ਪੱਕੇ ਖਾਲੇ ਮੰਡੀਆਂ ਬਣਾਉਣਾਂ ਅਕਾਲੀ ਦੇ ਆ ਕਿਉਂ ਕਾਲੀ ਨਾਲ ਕਿਉਂਕਿ ਕਾਲੀ ਨਾਲ ਖੇਤਰੀ ਪਾਰਟੀ ਹੈ ਸੂਬੇ ਦੀ ਪਾਰਟੀ ਜਿਹੜੀ ਸੂਬੇ ਦੀ ਪਾਰਟੀ ਹੁੰਦੀ ਹੈ ਉਹ ਤੇ ਲਗਾ ਸੂਬੇ ਨਾਲ ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ

वीह yeah.

to be That's Matt, 班长。<laughs> Gracias. ਤੁਸੀਂ ਵੀ ਪਹਿਲੀ ਦਿਨ ਨੂੰ ਆਰਡਰ ਰਸੀਵ ਕਰਦੇ ਹੋ ਕਿ ਕੋਈ